ਆ ਲੈ ਪੈਸੇ, ਤੂੰ ਆਂਦੀ ਸੀ ਨਾ ਮੈਂ ਕੱਪੜੇ ਬਣਾਉਣੇ ਆ, ਤੇ ਬਣਾ ਲਿਆ।
ਕਿੰਨੇ ਮੰਮੀ?
4000 ਵਾ।
ਸਿਰਫ ਮੰਮੀ 4000 ਹੀ?
ਤੇ ਹੋਰ, ਤੂੰ ਬਣਾ ਲਿਆ।
ਆਪ ਹੀ ਜੇ ਮੈਂ 4-5 ਹਜ਼ਾਰ ਕਿਹਾ ਸੀ ਤਾਂ ਤੁਸੀਂ ਤਾਂ ਵੱਧ ਤਾਂ ਦਿੰਦੇ, ਤੁਸੀਂ ਤਾਂ ਅਸਲੋਂ ਹੀ ਉੱਥੇ ਹੀ ਆ ਗਏ ਵਾ।
ਮੇਰੇ ਕੋਲ ਇੰਨੇ ਪੈਸੇ ਆ ਹੁਣ, ਮੈਂ ਕਢਾਉਣ ਵਾਲੇ ਆ, ਮੈਂ ਕਢਾਉਂਗੀ ਤੇ ਮੈਂ ਤੈਨੂੰ ਫੇਰ ਦੇ ਦੂੰਗੀ।
ਤੇ ਮੁੰਡੇ ਵਾਸਤੇ ਤਾਂ 500 ਹੁਣੇ ਨਿਕਲ ਜਾਣਾ ਤੁਹਾਡੇ ਕੋਲ।
ਮੁੰਡੇ ਨੂੰ ਕਿੱਥੋਂ ਮੈਂ ਦਿੰਨੀ ਆ? ਤੂੰ ਐਵੇਂ ਗੱਲ ਬਣਾਈ ਆ ਮੁੰਡੇ ਨੂੰ, ਮੁੰਡੇ ਨੂੰ।
ਦਿੰਨੇ ਆ, ਮੇਰੇ ਸਾਹਮਣੇ ਰੋਜ਼ ਉਹਨੂੰ 500 ਰੁਪਈਆ ਫੜਾ ਦਿੰਨੇ ਵੀ ਜਾ ਪੀ ਆ। ਮੇਰੇ ਵਾਰੀ ਤੁਹਾਨੂੰ ਰੋਣਾ ਹੀ ਪੈ ਜਾਂਦਾ ਪੈਸੇ ਦੇਣ ਲੱਗਿਆਂ।
ਨਹੀਂ, ਰੋਣਾ ਕਾਹਦਾ ਵਾ? ਤੂੰ ਕੱਲ ਆਖਿਆ ਤੇ ਅੱਜ ਤੈਨੂੰ ਮੈਂ ਫੜਾਤੇ ਆ।
ਤੇ ਹੁਣ ਮੈਂ ਫਿਰ ਕੱਲੀ ਜਾਵਾਂ?
ਜੋਦੇ ਨਾਲ ਲੈ ਜਾ ਕੇ, ਕੱਲੀ ਨੇ ਕਿਉਂ ਜਾਣਾ ਤੂੰ?
ਉਹ ਤੇ ਦਿਨੇ ਰੱਜਿਆ ਵਾ।
ਤੂੰ ਆਨੀ ਰੱਜਿਆ ਵਾ, ਸਾਰੇ ਉਹ ਮੋਟਰਸਾਈਕਲ ਦੇ ਉੱਤੇ ਤੁਰਿਆ ਫਿਰਦਾ।
ਤੁਹਾਨੂੰ ਲੱਗਦਾ ਵਾ
ਤੂੰ ਹੀ ਬਦਨਾਮ ਕੀਤਾ ਉਹਨੂੰ।
ਦਿਨੇ ਤੇ ਰੱਜਿਆ ਹੁੰਦਾ ਵਾ ਤੇ ਤੁਹਾਨੂੰ ਲੱਗਦਾ ਵੀ ਨਹੀਂ ਰੱਜਿਆ ਹੁੰਦਾ।
ਮੈਨੂੰ ਤਾਂ ਲੱਗਦੀ ਨੀ ਗੀ ਵੀ ਪੀਤੀ ਇੰਨੀ, ਤੂੰ ਤਾਂ ਉਹਨੂੰ ਬਦਨਾਮ ਹੀ ਕਰ ਦਿੱਤਾ ਵਾ ਮੁੰਡੇ ਨੂੰ।
ਮੈਂ ਐਵੇਂ ਬਦਨਾਮ ਕੀਤਾ? ਜਦ ਮੈਨੂੰ ਪਤਾ ਨਾ ਮੈਂ ਇਹਨੂੰ ਕਿਤੇ ਲਿਜਾ ਸਕਦੀ ਨਾ ਹੋਰ, ਵੀ ਚੱਲ ਬੰਦਾ ਦਿਨੇ ਤੇ ਨਾ ਪੀਵੇ, ਰਾਤ ਨੂੰ ਪੀਤੀ ਹੋਵੇ ਤੇ ਚੱਲ ਸੌਂ ਰਵੇ।
ਕਿੱਥੋਂ ਪੀਤੀ ਆ ਉਹਨੇ?
ਜਿਹੜਾ 500 ਦਿੰਨੇ ਉਹਦੇ ਨਾਲ ਹੀ ਪੀਂਦਾ ਈ।
ਆਹੋ, ਪੀਂਦਾ ਵਾ। 500 ਦਾ ਕੀ ਆਉਂਦਾ ਇਹਨਾਂ ਦਿਨਾਂ ਦੇ ਵਿੱਚ?
ਤੇ ਆਹੋ, 4000 ਦੇ ਸੂਟ ਆ ਜਾਂਦੇ ਆ।
ਪੀਤੀ।
ਆ ਵੀ 4000 ਦੇ ਸੂਟ ਆ ਜਾਂਦੇ, 500 ਦਾ ਕੁਛ ਵੀ ਨਹੀਂ ਹੁੰਦਾ।
ਤੇ ਹੋਰ ਕੀ ਆ? ਐਵੇਂ ਉਹਨੂੰ ਲੈ ਕੇ ਤੇ ਜਾ।
ਮੈਨੂੰ ਤਾਂ ਵਾਰੇ ਨਹੀਂ ਆਉਣ ਦੇਣਾ ਹੁੰਦਾ। ਜਦੋਂ ਦੇਖੋ ਆਪਣੇ ਮੁੰਡੇ ਦਾ ਹੀ ਪੱਖ ਪੂਰੀ ਜਾਣਾ ਵਾ।
ਕਾਹਦਾ ਪੱਖ ਪੂਰਦੀ ਮੈਂ ਉਹਦਾ? ਤੇਰਾ ਨਹੀਂ ਮੈਂ ਪੱਖ ਪੂਰਦੀ।
ਮੇਰਾ ਕਾਹਦਾ ਪੂਰਦੇ ਆ ਤੁਸੀਂ?
ਵੀ ਤੂੰ ਮੈਨੂੰ ਚੰਗੀ
ਮੈਂ ਕੱਲੀ ਧੱਕੇ ਖਾਂਦੀ ਫਿਰਦੀ, ਹੁਣ ਮੈਂ ਸੂਟ ਲੈਣ ਜਾਣਾ ਤਾਂ ਵੀ ਮੈਂ ਕੱਲੀ ਨੇ ਧੱਕੇ ਖਾਣੇ ਆ।
ਤੈਨੂੰ ਤਾਂ ਆਖਿਆ ਵੀ ਉਹਨੂੰ ਨਾਲ ਲੈ ਕੇ ਜਾ।
ਤੇ ਉਹਨੂੰ ਮੈਂ ਡਿੱਗਦੇ ਢੈਂਦੇ ਨੂੰ ਮੈਂ ਕਿੱਥੇ ਨਾਲ ਲੈ ਕੇ ਜਾਊਂਗੀ?
ਕਿੱਥੇ ਡਿੱਗਦਾ ਵਾ? ਵੇਖ ਜਾ ਕੇ ਡਿੱਗਦਾ ਵਾ।
ਲੋਕਾਂ ਤੋਂ ਮੈਂ ਗੱਲਾਂ ਕਰਵਾਉਣੀਆਂ ਵਾ।
ਵੇਖ, ਡਿੱਗਦਾ ਫਿਰਦਾ।
ਜਾ ਵੇਖ ਲਓ ਭਲਾ ਉਹਨੇ ਪੀਤੀ ਆ ਕਿ ਨਹੀਂ ਪੀਤੀ।
ਵੇਖ ਲਾ ਜਾ ਕੇ। ਲੈ ਹਾਂ ਭਲਾ ਮੈਂ ਵੇਹਨੀ ਆ ਕੀ ਹੋਇਆ। ਉਹਨੂੰ ਬਦਨਾਮ ਕਰਦੀ ਰਹਿੰਦੀ ਹਰ ਵੇਲੇ ਆਹੋ।
ਤੁਹਾਡਾ ਪੁੱਤ ਆ, ਤੁਹਾਨੂੰ ਤਾਂ ਮਾੜਾ ਲੱਗਣਾ ਹੀ ਆ। ਆਹ ਜਿਹੜੀ ਆਪਣੇ ਕਰਮਾਂ ਨੂੰ ਰੋਣ ਡਈ ਆ, ਉਹਨੂੰ ਲੱਗਣਾ ਵਾ ਨਾ।
ਲੈ, ਅੱਜ ਤੇ ਬਣ ਗਈ ਉਹ ਗੱਲ। ਅੱਜ ਨੀ ਮਾਤਾ ਦੇ ਤਰਲੇ ਕਰਨੇ ਪੈਣੇ। ਅੱਜ ਗੋਪੀ ਕੋਲ ਲੈਣਾ ਪੈਸੇ। ਅੱਜ ਟਾਈਮ ਵੀ ਹੋ ਗਿਆ, ਇਹਦੇ ਕੋਲ ਲੈਣਾ। ਮਿਲ ਗਏ ਪੈਸੇ?
ਮਿਲ ਹੀ ਜਾਣੇ ਸੀ ਫਿਰ।
ਕਿੰਨੇ ਮਿਲੇ ਆ?
4000 ਰੁਪਈਆ ਵਾ ਸਾਰਾ।
ਲੈ ਵਾਧੂ ਪੈਸੇ, ਅੱਠ ਸੂਟ ਬਣ ਜਾਣੇ ਤੇਰੇ। 500-500 ਦੇ ਬਣਾਈਂ।
ਅੱਛਾ, ਬਣਾ ਲੂੰਗੀ।
ਏਦਾਂ ਕਰ, 500 ਰੁਪਏ ਮੈਨੂੰ ਦੇ ਵਿੱਚੋਂ।
ਤੂੰ 500 ਕੀ ਕਰਨਾ?
ਮੈਨੂੰ ਚਾਹੀਦਾ ਵਾ।
ਮੰਮੀ ਰੋਜ਼ ਦੇ ਪੈਸੇ ਦੇ ਦਿੰਦੇ ਆ ਤੇ ਮੈਂ ਹੁਣ ਇੱਥੋਂ ਚੋਂ 500 ਰੁਪਏ ਦੇ ਕੇ ਤੇ ਬਾਅਦ ਚ ਮੇਰਾ ਕੀ ਬਣਨਾ ਵਾ?
ਮਾਤਾ ਹੈ ਨਹੀਂ ਇੱਥੇ, ਪਤਾ ਨਹੀਂ ਕਿੱਥੇ ਗਈ।
ਮੰਮੀ ਘਰ ਹੀ ਆ।
ਹੈ ਨਹੀਂ, ਮੈਨੂੰ ਤਾਂ ਲੱਭੀ ਨਹੀਂ ਕਿਤੇ।
ਤੇ ਬਾਹਰੋਂ ਵੇਖ ਲਓ ਕਿਤੇ। ਆ ਹੁਣੇ ਤੇ ਮੈਨੂੰ ਪੈਸੇ ਫੜਾ ਕੇ ਗਏ ਆ।
ਚੱਲ ਤੂੰ ਦੇ ਮੈਨੂੰ 500 ਰੁਪਏ।
ਮੈਂ ਨਹੀਂ ਦੇਣੇ ਹੈਗੇ, ਮੈਂ ਆਪ ਸੂਟ ਬਣਾਉਣੇ ਆ।
ਚੱਲ ਦੇ ਯਾਰ 500 ਰੁਪਈਆ।
ਦੇ ਦੇ 500 ਦੇ।
ਆਹ ਚੰਗੇ ਕੰਮ ਆ।
ਆਹ ਲੈ, 500 ਲਿਆ ਈ, ਵੇਖ ਲੈ। ਆਹ, ਮੇਰਾ ਤਾਂ ਸਰ ਗਿਆ।
ਹੱਦ ਹੀ ਹੋ ਗਈ ਇਹਦੇ ਵਾਲੀ, ਮੈਂ 3500 ਦਾ ਕੀ ਬਣਾਉਂਗੀ? ਮੰਮੀ ਨੂੰ ਕਹਿੰਨੀ ਜਾ ਕੇ ਮੈਂ ਫਿਰ। ਮੰਮੀ, ਆਹ ਵੇਖ ਲਾ, ਮੇਰੇ ਤੋਂ ਲੜ ਕੇ ਤੇ ਮੇਰੇ ਤੋਂ 500 ਰੁਪਈਆ ਵਿੱਚੋਂ ਲੈ ਗਿਆ ਵਾ।
ਐਵੇਂ ਲੈ ਗਿਆ ਤੇਰੇ ਕੋਲ 500 ਰੁਪਈਆ? ਉਹ ਜਦੋਂ ਲੈ ਕੇ ਜਾਵੇ ਮੇਰੇ ਕੋਲ ਲੈਂਦਾ ਹੁੰਦਾ ਵਾ।
ਤੇ ਮੈਂ ਝੂਠ ਬੋਲਦੀ ਆ?
ਕੀ ਪਤਾ ਵਾ ਤੂੰ ਆਪ ਰੱਖ ਲਏ ਹੁਣ।
ਮੈਂ ਬੰਦਾ ਪੁੱਛੇ ਵੀ ਮੈਂ ਪਿੱਛੇ ਕੁਛ ਵੇਖਿਆ ਨਹੀਂ ਆ ਵੀ ਜਿਹੜਾ ਮੈਂ ਆਪ ਰੱਖ ਲੈਣੇ ਆ?
ਮੈਨੂੰ ਕੀ ਪਤਾ ਵਾ, ਉਹ ਤਾਂ ਜਦੋਂ ਜਾਵੇ ਮੇਰੇ ਕੋਲ ਪੈਸੇ ਲੈ ਕੇ ਜਾਂਦਾ। ਅੱਗੇ ਵੀ ਉਹਨੇ ਕਦੀ ਤੇਰੇ ਕੋਲ ਲਏ ਆ?
ਅੱਗੇ ਮੇਰੇ ਤੋਂ ਹੁੰਦੇ ਨਹੀਂ, ਅੱਜ ਹੀ ਤੇ ਅੱਜ ਹੀ ਅਗਲਾ ਖੋਹ ਕੇ ਮੇਰੇ ਤੋਂ ਲੈ ਗਿਆ ਵਾ।
ਆਹ, ਲੈ ਗਿਆ ਖੋਹ ਕੇ ਤੇਰੇ ਕੋਲੋਂ।
ਹਾਂ, ਤੁਹਾਨੂੰ ਆਪਦਾ ਬਹੁਤ ਹੀ ਸਹੀ ਲੱਗਦਾ ਵਾ, ਮੈਂ ਤੇ ਗਲਤ ਹੀ ਲੱਗਦੀ ਸਾਰੇ ਪਾਸੇ।
ਤੂੰ ਉਹਨੂੰ ਬਦਨਾਮ ਧੀਏ ਕੀਤਾ ਵਾ।
ਮੈਂ ਬਦਨਾਮ ਕੀਤਾ? ਬਦਨਾਮ ਤੇ ਆਪੇ ਹੁੰਦਾ ਫਿਰਦਾ ਜਿਹੜਾ ਜਿਹਨੇ ਵੀ ਰੱਜਿਆ ਹੁੰਦਾ ਵਾ।
ਤੂੰ ਹੀ ਰੱਜਿਆ ਰੱਜਿਆ ਕਰਦੀ, ਮੈਨੂੰ ਤਾਂ ਦੀਂਹਦਾ ਨਹੀਂ ਉਹ ਰੱਜਿਆ ਵਾ। ਤੁਹਾਡੀ ਤਾਂ ਕਲਾ ਹੀ ਨਹੀਂ ਮੁੱਕਣੀ ਬਸ। ਜਦੋਂ ਤੇ ਉਦੋਂ ਕਲਾ ਪਾ ਕੇ ਬਹਿ ਜਾਂਦੀ।
ਐਵੇਂ ਮੈਂ ਕਲਾ ਪਾਉਣੀ ਆ?
ਤੇ ਹੋਰ ਕੀ ਆ?
ਅੱਜ ਇਹ ਏਦਾਂ ਕਰੇ ਨਾ ਤੇ ਤੁਹਾਡਾ ਜਵਾਈ ਏਦਾਂ ਕਰੇ, ਤੁਹਾਡੀ ਧੀ ਵੀ ਰੌਲਾ ਪਾਵੇ ਏਦਾਂ ਹੀ।
ਮੈਂ ਨਹੀਂ ਇਸ ਤਰ੍ਹਾਂ ਦੀ ਮੱਤ ਦਿੱਤੀ ਧੀ ਆਪਣੀ ਨੂੰ।
ਸਾਰੇ ਏਦਾਂ ਹੀ ਕਹਿੰਦੇ ਹੁੰਦੇ। ਮੇਰੇ ਮਾਂ ਪਿਓ ਨੇ ਵੀ ਨਹੀਂ ਏਦਾਂ ਦੀ ਦਿੱਤੀ ਸੀ। ਜਦੋਂ ਮੁਸੀਬਤ ਮੇਰੇ ਗਲ ਪੈ ਗਈ ਆ ਨਾ, ਤੇ ਫੇਰ ਮੈਨੂੰ ਆਪੇ ਏਦਾਂ ਦੀ ਅਕਲ ਆ ਗਈ।
ਆਹੋ, ਤੈਨੂੰ ਮੁਸੀਬਤ ਹੀ ਦੀਂਹਦੀ ਆ। ਫਟੇਵਾਂ ਲੜਨ ਡਿਆ ਤੁਹਾਨੂੰ। ਸਭ ਕੁਛ ਤੁਹਾਡੇ ਕੋਲ ਆ, ਘਰ ਬਾਰ ਤੁਹਾਡੇ ਬਣੇ ਆ, ਤੇ ਮੁਸੀਬਤ ਤੈਨੂੰ ਕਾਹਦੀ ਆ?
ਆਹੋ, ਤੇ ਆਹ ਪੈਸੇ ਤੇ ਜਿਹੜਾ 4000 ਮਿਲਿਆ ਸੀ, ਉਹਦੇ ਚੋਂ 500 ਤੇ ਖੋਹ ਕੇ ਲੈ ਗਿਆ ਮੇਰੇ ਤੋਂ।
ਖੋਹ ਕੇ ਲੈ ਗਿਆ ਇਹਦੇ ਕੋਲੋਂ। ਝੂਠ ਤੇਰੇ ਕੋਲ ਹੀ ਰਹਿ ਗਿਆ ਸਾਰਾ। ਮੈਂ ਤੇ ਵੇਂਹਦੀ ਰਹਿਨੀ ਵੀ ਬਣਨ ਕੀ ਡਿਆ ਵਾ ਇੱਥੇ।
ਤੁਸੀਂ ਮੈਨੂੰ ਵਾਰੇ ਹੀ ਨਹੀਂ ਆਉਣ ਦਿੰਦੇ, ਹੱਦ ਹੀ ਹੋ ਗਈ ਇਹ ਤਾਂ।
ਵਾਰੇ
ਮੁੰਡਾ ਤੁਹਾਡਾ ਤੇ ਮੁੰਡਾ ਉਹ ਵੀ ਏਦਾਂ ਹੀ ਕਰੀ ਜਾਂਦਾ ਵਾ ਤੇ ਤੁਸੀਂ ਵੀ ਤੇ ਓਦਾਂ ਨੇ ਕਦੀ ਪੈਲੀਆਂ ਨੂੰ ਫੇਰਾ ਮਾਰ ਕੇ ਵੇਖਿਆ ਵਾ ਨੇ? ਜਾਂ ਤਾਂ ਕੋਈ ਕੰਮ ਕਰਦਾ ਹੋਵੇ, ਮੈਂ ਵੀ ਮੰਨਾਂ ਵੀ ਕੋਈ ਕੰਮ ਕਰਦਾ, ਸਾਰਾ ਦਿਨ ਪੀਣ ਤੇ ਰਹਿੰਦਾ ਵਾ।
ਤੂੰ ਹੀ ਆਨੀ ਪੀਂਦਾ, ਮੈਨੂੰ ਤਾਂ ਦੀਂਹਦਾ ਨਹੀਂ ਪੀਂਦਾ। ਜਦੋਂ ਪੈਂਦੀ ਪਿਆ ਰੱਜਿਆ, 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 ਮੈਨੂੰ ਤਾਂ ਰੱਜਿਆ ਦੀਂਹਦਾ ਨਹੀਂ ਗਾ। ਸਾਰਾ ਕੰਮ ਤੁਰਿਆ ਵੀ ਫਿਰਦਾ ਵਾ, ਜਾਂਦਾ ਆਉਂਦਾ ਵੀ ਆ, ਬਾਹਰ ਅੰਦਰ ਵੀ ਜਾਂਦਾ ਵਾ।
ਜੇ ਮੇਰਾ ਵੀ ਚੱਜ ਦਾ ਹੁੰਦਾ ਨਾ ਤੇ ਮੇਰੀ ਮਾਂ ਨੇ ਵੀ ਇਹੀ ਗੱਲ ਕਹਿਣੀ ਸੀਗੀ ਵੀ ਹਾਂ, ਸਾਡੀ ਧੀ ਬੜੀ ਸਿਆਣੀ ਆ। ਕਿਸਮਤ ਤੇ ਮੇਰੀ ਮਾੜੀ ਨਿਕਲ ਆਈ।
ਆਹੋ, ਕਿਸਮਤ ਤੇਰੀ ਬਹੁਤ ਮਾੜੀ ਆ ਕਿ ਧੀਆਂ ਤੱਕ ਤੇ ਪਹੁੰਚ ਗਈ ਆ, ਇਹ ਤੇਰੀ ਕਿਸਮਤ ਮਾੜੀ ਆ। ਮੇਰੀ ਧੀ ਤੇ ਤੱਕ ਤੇ ਤੂੰ ਪਹੁੰਚ ਗਈ ਆ।
ਤੇ ਪਹੁੰਚਣਾ ਹੀ ਆ ਮੈਂ ਫਿਰ, ਜਦੋਂ ਮੈਂ ਤੰਗ ਆ ਤੇ ਮੈਂ ਪਹੁੰਚਣਾ ਹੀ ਆ।
ਆਹੋ, ਬਹੁਤ ਤੰਗੀ ਆ ਕਿ ਤੈਨੂੰ।
ਸਾਰਿਆਂ ਨੂੰ ਆਪਦੀਆਂ ਚੰਗੀਆਂ ਲੱਗਦੀਆਂ, ਮੇਰੀ ਮਾਂ ਨੂੰ ਵੀ ਮੈਂ ਹੀ ਚੰਗੀ ਲੱਗਦੀ ਆਂ।
ਕਰ ਲਾ ਕਾ ਹੁਣ ਚੁਗਲੀਆਂ ਜਾ ਕੇ ਮਾਂ ਦੇ ਨਾਲ। ਖਾਂਦੀ ਪੀਂਦੀ ਫਟੇਵਾਂ ਲੜਦਾ ਤੁਹਾਨੂੰ। ਆ ਜਾਣਗੇ ਉਹ ਵੀ ਭੁੜਕਦੇ।
ਮੰਮੀ ਨੂੰ ਸੁਣਾਉਣੀ ਆਪਣੇ ਦੁੱਖੜੇ, ਹੋਰ ਤੇ ਕਿਸੇ ਨੇ ਸੁਣਨੇ ਨਹੀਂ ਹੈਗੇ।
ਲੈ, ਗੁਰਪ੍ਰੀਤ ਦਾ ਫੋਨ ਆ ਗਿਆ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ ਪੁੱਤ?
ਠੀਕ ਆ ਧੀਆਂ, ਤੁਸੀਂ ਜਿਹੜਾ ਮੈਨੂੰ ਘਰ ਲੱਭ ਕੇ ਦਿੱਤਾ ਵਾ।
ਹਾਏ ਪੁੱਤ, ਕਿਉਂ?
ਉਹ ਤੇ ਮੈਂ ਕਿੱਦਾਂ ਠੀਕ ਰਹਿ ਸਕਦੀ ਹਾਂ?
ਪੁੱਤ, ਅਸੀਂ ਲੱਭ ਕੇ ਦਿੱਤਾ, ਤੇਰੀ ਕਿਸਮਤ ਹੀ ਏਡੀ ਮਾੜੀ ਰੱਬ ਨੇ ਲਿਖ ਦਿੱਤੀ। ਕੀ ਹੋ ਗਿਆ ਹੁਣ, ਮੈਨੂੰ ਦੱਸ ਤਾਂ ਸਹੀ।
ਕੱਲ ਦੇ ਨਾ ਮੰਮੀ ਤੋਂ ਲੜ ਲੜ ਕੇ 4000 ਰੁਪਈਆ ਲਿਆ ਸੂਟਾਂ ਵਾਸਤੇ, ਉਹ ਚੋਂ ਵੀ 500 ਰੁਪਈਆ ਲੈ ਗਿਆ ਸ਼ਰਾਬ ਪੀਣ ਨੂੰ।
ਚੁੱਪ ਕਰ ਜਾ ਪੁੱਤ, ਆ ਗੱਲ ਕਰਕੇ ਤੇ ਮੇਰਾ ਹੋਰ ਜ਼ਖਮਾਂ ਤੇ ਲੂਣ ਜਿੱਦਾਂ ਛਿਣਕਿਆ ਜਾਂਦਾ, ਮੇਰਾ ਤੇ ਬਹੁਤ ਦਿਲ ਦੁਖੀ ਹੋ ਗਿਆ ਵਾ। ਚੁੱਪ ਕਰ ਜਾ, ਤੂੰ ਰੋਨੀ ਮੈਨੂੰ ਕਿਤੇ ਚੁਬਕਾਂ ਪੈਂਦੀਆਂ, ਮੇਰੇ ਕਲੇਜੇ ਤੀਰ ਵੱਜਦੇ ਆ। ਕੀ ਕਰਾਂ ਮੈਂ ਹੁਣ? ਤੇਰੇ ਡੈਡੀ ਨੂੰ ਵੀ ਬਾਰ-ਬਾਰ ਮੈਂ ਇਹੋ ਹੀ ਗੱਲਾਂ ਕਰਦੀ ਰਹਿੰਦੀ, ਸਾਨੂੰ ਤਾਂ ਕੋਈ ਹੋਰ ਗੱਲ ਹੀ ਨਹੀਂ ਆਉਂਦੀ। ਦੂਜੀ ਕੁੜੀ ਵੇਖ ਲੈ ਚੰਗੀ ਭਲੀ ਉਹ, ਤੇਰੀ ਕਿਸਮਤ ਹੀ ਪਤਾ ਨਹੀਂ ਕਿੱਦਾਂ ਦੀ ਰੱਬ ਨੇ ਲਿਖ ਦਿੱਤੀ ਆ।
ਹਾਂ ਤੇ ਤੁਸੀਂ ਮੇਰੀ ਬਾਤ ਵੀ ਨਹੀਂ ਪੁੱਛਦੇ ਹੈਗੇ।
ਪੁੱਤ, ਬਾਤ ਕੀ ਪੁੱਛੀਏ, ਜਦੋਂ ਜਾਂਦੇ ਆਪਾਂ ਉਦੋਂ ਗਾੜੀ ਉਹ ਲੜਨ ਨੂੰ ਪੈਂਦਾ ਸਾਡੇ ਨਾਲ, ਤੁਸੀਂ ਕਿੱਧਰ ਆਏ ਆ, ਤੁਸੀਂ ਕਿੱਧਰ ਆਏ ਆ, ਸਾਡੀ ਬੇਇੱਜ਼ਤੀ ਕਰਦਾ ਗਿਆਂ ਦੀ। ਕੋਈ ਨਹੀਂ, ਮੈਂ ਤੇਰੇ ਡੈਡੀ ਨਾਲ ਕਰਦੀ ਆ ਗੱਲ, ਨਾ ਹੋ ਤੇ ਅਸੀਂ ਆਵਾਂਗੇ।
ਚਲੋ ਠੀਕ।
ਹਾਂ ਤੇ ਰੋ ਨਾ ਮੇਰੀ ਧੀ, ਚੁੱਪ ਕਰ ਜਾ, ਟੈਨਸ਼ਨ ਨਾ ਲੈ, ਪਾਠ ਕਰ ਬਾਬੇ ਦਾ, ਉਹਨੇ ਸਹਾਈ ਹੋਣਾ ਮਹਾਰਾਜ ਨੇ, ਚੰਗਾ।
ਠੀਕ।
ਬੜਾ ਔਖਾ ਕੰਮ ਹੋਇਆ ਈ ਉਹ। ਧੀਆਂ ਕਹਿ ਦਿੰਦੇ ਆ ਨਾ, ਧੀਆਂ ਨੂੰ ਮਾੜਾ ਨਾ ਆਖੋ, ਧੀਆਂ ਮਾੜੀਆਂ ਨਹੀਂ ਗੀਆਂ, ਧੀਆਂ ਕਿਹੜੀਆਂ ਰਾਤ ਉੱਠ ਉੱਠ ਖਾਂਦੀਆਂ, ਇਹੋ ਦੁੱਖ ਮਾਰਦੇ ਈ ਧੀਆਂ ਦੇ।
ਉੱਥੇ ਹੀ ਗੱਲਾਂ ਕਰੀ ਜਾਂਦੀ, ਗਾਂਹ ਨਹੀਂ ਆਉਂਦੀ। ਕਿਹਦਾ ਫੋਨ ਆਉਣ ਡਿਆ ਵਾ?
ਤੁਸੀਂ ਆਪਣਾ ਤੇ ਭਾਸ਼ਣ ਦੇ ਲਓ ਪਹਿਲਾਂ ਵੀ ਗੱਲਾਂ ਕਰੀ ਜਾਂਦੀ, ਗਾਂਹ ਨਹੀਂ ਆਉਂਦੀ। ਮੈਂ ਕੋਈ ਚਾਅ ਨੂੰ ਫੋਨ ਕਰਨ ਡਈ ਆ? ਦੁਖੀ ਹੋ ਗਈ ਆ।
ਤੂੰ ਕਰਨ ਡਈ
ਹਾਏ ਹਾਏ, ਕੁੜੀ ਦਾ ਹੀ ਫੋਨ ਆਇਆ, ਮੈਂ ਤੇ ਬੁੰਦਲ ਗਈ ਆਪ।
ਕੀ ਆਂਦੀ ਆ?
ਗੁਰਪ੍ਰੀਤ ਦਾ ਫੋਨ ਆਇਆ, ਰੋਣ ਡਈ ਉਹ।
ਹੁਣ ਕੀ ਹੋ ਗਿਆ ਵਾ?
ਹਾਏ ਰੱਬਾ, ਮੈਂ ਕੀ ਤੁਹਾਨੂੰ ਰੋਜ਼ ਦਿਹਾੜੀ ਦੱਸਿਆ ਕਰਾਂ ਆਪਣੀ ਧੀ ਦੀਆਂ ਘੋੜੀਆਂ, ਉਹ ਤੇ ਬੜੀ ਦੁਖੀ ਹੋ ਗਈ ਆ। ਪੈਲੀ ਵਾਲੀ ਤੁਸੀਂ ਹੋ ਗਏ, ਪੈਲੀ ਆ, ਮੁੰਡਾ ਸੋਹਣਾ, ਕੋਠੀ ਸੋਹਣੀ, ਲੱਲੋ ਪੈਲੀ ਹੁਣ। ਪੈਲੀ ਅਸੀਂ ਕੀ ਕਰਨੀ ਸੀ? ਅਸੀਂ ਤੇ ਇਹਦੇ ਨਾਲੋਂ ਮਾੜਾ ਲੱਭ ਲੈਂਦੇ ਤੇ ਉਹ ਚੰਗਾ ਸੀ। ਐਦਾਂ ਦਾ ਅਸੀਂ ਕੀ ਕਰਨਾ ਸੀ ਜਵਾਈ ਸ਼ਰਾਬੀ ਖਰਾਬੀ।
ਮੈਂ ਨਾ ਨਿੱਕੀ ਧੀ ਵੇਖ ਲਾ ਸਾਡੀ ਵਿਆਹੀ ਓ।
ਪੜ੍ਹੀ ਵੀ ਘੱਟ।
ਪੜ੍ਹੀ ਵੀ ਕੁਛ ਨਹੀਂ ਤੇ ਚਲੋ ਤੇ ਇਹ ਇੰਨਾ ਵਾ ਵੀ ਜਾਨ ਤੇ ਸਾਡੀ ਧੀ ਦੀ ਸੌਖੀ ਹੈ ਨਾ, ਵੈਸ਼ਨੂੰ ਪਰਿਵਾਰ ਲੱਭਾ।
ਪੈਲੀ ਵੀ ਥੋੜੀ ਲੱਭੀ।
ਇਹਦੇ ਬਾਰੇ ਅਸੀਂ ਪਤਾ ਹੀ ਨਹੀਂ ਕੀਤਾ ਦਵਿੰਦਰ, ਉਹ ਗੱਲ ਵੀ ਸਾਡੀ ਮੱਤ ਤੇ ਹੀ ਪੜਦਾ ਪਿਆ ਰਿਹਾ ਹੈ।
ਇੰਨਾ ਸਾਡੀ ਗੁਰਪ੍ਰੀਤ ਪੜ੍ਹੀ ਲਿਖੀ, ਇੰਨੀ ਸੂਝਵਾਨ, ਇਹ ਗੱਲ ਦਾ ਪਤਾ ਸੀ ਵੀ ਇਹਦੀ ਕਿਸਮਤ ਹੀ ਏਡੀ ਮਾੜੀ ਹੋ ਜਾਣੀ।
ਦਵਿੰਦਰ, 30 ਕਿੱਲੇ ਜਦੋਂ ਦੱਸੇ ਨਾ ਵਿਚੋਲੇ ਨੇ, ਉਦੋਂ ਨਾ ਮਨ ਖੁਸ਼ ਹੋ ਗਿਆ ਵੀ 30 ਕਿੱਲਿਆਂ ਵਾਲੀ ਮੇਰੀ ਧੀ ਬਣ ਜਾਣਾ।
ਆਹੋ।
ਹੈ ਤੇ ਚੱਲ ਚੰਗਾ ਘਰ ਵਾ, ਕੋਈ ਗੱਲ ਨਹੀਂ ਏਡੀ, ਤੇ ਤਾਂ ਹੀ ਆਪਾਂ ਵਿਆਹ ਦਿੱਤੀ।
ਜਨਮ ਦਿੱਤੇ ਸੀ ਨਾ ਆਪਾਂ, ਕਰਮ ਨਹੀਂ ਲਿਖੇ ਧੀਆਂ ਦੇ।
ਇਹ ਤੇ ਗੱਲ ਸਹੀ ਹੈ।
ਪਰ ਗੁਰਪ੍ਰੀਤ ਦੇ ਕਰਮ ਤੇ ਬਹੁਤੇ ਮਾੜੇ ਰੱਬ ਨੇ ਲਿਖਤੇ। ਸਾਡਾ ਚੰਗਾ ਘਰ, ਸਾਡੀ ਆਲੀਸ਼ਾਨ ਇਮਾਰਤ ਕੀ ਕਰੂਗੀ ਜੇ ਸਾਡੀ ਧੀ ਦੁਖੀ ਹੋਈ ਤੇ?
ਦਵਿੰਦਰ, ਸਾਡਾ ਕੋਈ ਪਿੰਡ ਕੋਈ ਸੁਣੂਗਾ ਉਹਦੇ ਬਾਰੇ ਗੱਲਾਂ, ਉਹਨਾਂ ਕਹਿਣਾ ਵੀ ਦੱਸ ਇਹਨਾਂ ਬੰਦੇ ਨੂੰ ਸੋਝੀ ਹੈ ਨਹੀਂ ਵੀ ਆਪਣੀ ਧੀ ਇਹਨਾਂ ਡੋਬ ਦਿੱਤੀ ਆਪੇ ਹੀ ਆਪਣੀ ਹੱਥੀਂ।
ਓਦਾਂ ਲੋਕੀ ਆ ਨਾ, ਉਸੇ ਵੇਲੇ ਪੁੱਛਦੇ ਆ, ਪਤਾ ਕਰੀਏ ਆਂਢੋ ਗੁਆਂਢੋਂ ਕਿੱਦਾਂ ਦੇ ਬੰਦੇ ਆ। ਸਾਨੂੰ ਤੇ ਇਹੋ ਹੀ ਆ ਵੀ ਰੱਬ ਜਿੰਨਾ ਹੀ ਯਕੀਨ ਕਰ ਲੈਨੇ ਆਪਾਂ ਹਰ ਇੱਕ ਤੇ।
ਓਏ ਇਹੋ ਹੀ ਗੱਲ ਮੈਨੂੰ ਆਈ ਜਾਂਦੀ ਨਾ ਮੇਰੇ ਮਨ 'ਚ ਵੀ ਮੈਂ ਪੁੱਛਿਆ ਕਿਉਂ ਨਹੀਂ, ਮੈਂ ਪੁੱਛਦਾ।
ਮੈਂ ਸੂਟਾਂ ਵਾਸਤੇ ਆਂਦੀ ਅੱਜ ਪੈਸੇ ਲਏ 4000 ਰੁਪਈਆ ਮਾਤਾ ਕੋਲ, ਉਹ ਵੀ ਲੜ ਲੁੜ ਕੇ। ਪਤਾ ਨਹੀਂ ਹੁਣ ਮਾਤਾ ਨੇ ਵੀ ਉਹਨੂੰ ਕਿੱਦਾਂ ਦਿੱਤੇ ਤੇ ਕਿੱਦਾਂ ਉਹਦੇ ਵਿੱਚੋਂ ਕੱਢਣੇ ਆ। ਆਂਦੀ ਉਹਦੇ ਵਿੱਚੋਂ ਵੀ ਆਂਦੀ ਰਣਜੋਤ 500 ਰੁਪਈਆ ਲੈ ਗਿਆ ਖੋਹ ਕੇ ਸ਼ਰਾਬ ਪੀਣ ਨੂੰ।
ਓਯੋ।
ਨਸ਼ਾ ਤੇ ਕਿਤੇ ਚਾਹ ਦਾ ਨਹੀਂ ਮਾਣ, ਅੱਜ ਕੱਲ ਰੋਟੀ ਨਹੀਂ ਪੱਕਦੀ, ਇੰਨੀ ਮਹਿੰਗਾਈ, ਭਾਵੇਂ ਬਾਹਰਲੇ ਬੂਹੇ ਤੱਕ ਘਰ ਭਰਿਆ ਹੋਵੇ ਨਾ, ਤਾਂ ਵੀ ਬਹੁਤ ਜ਼ਿਆਦੀ ਮਹਿੰਗਾਈ ਆ।
ਕਹਿੰਦੇ ਨੇ ਸੁੱਖ ਪੈਸੇ ਨਾਲ ਨਹੀਂ ਮਿਲਦੇ, ਸੁੱਖ ਤਕਦੀਰਾਂ ਦੇ ਸੱਜਣਾ। ਇਹ ਤਕਦੀਰਾਂ ਦੇ ਸੁੱਖ ਵਾ, ਪੈਸੇ ਨਾਲ ਸੁੱਖ ਥੋੜਾ ਮਿਲ ਜਾਂਦਾ। ਹੁਣ ਇੰਨਾ ਰਿਜ਼ਕ ਪਾਣੀ ਸਭ ਕੁਝ ਵਾ, ਪਰ ਦੁਖੀ ਹੱਦ ਤੋਂ ਵੱਧ ਹੋਈ ਉੱਥੇ।
ਹਾਏ, ਜੇ ਹੁਣ ਅਸੀਂ ਆਪਣੀ ਕੁੜੀ ਵੀ ਲੈ ਆਈਏ ਤਾਂ ਵੀ ਅਸੀਂ ਹੁਣ ਮਾੜੀ ਗੱਲ ਸਾਡੇ ਵਾਸਤੇ ਵੀ।
ਦਵਿੰਦਰ, ਕਿੱਦਾਂ ਲੈ ਆਵਾਂਗੇ ਧੀ ਨੂੰ ਉੱਥੋਂ?
ਤੇ ਜਦੋਂ ਇੰਨੀ ਦੁਖੀ ਹੋਊਗੀ ਤੇ ਮੈਂ ਵੇਖ ਸਕਦੀ ਉੱਥੇ ਜਾ ਕੇ? ਆਂਦੀ ਤੁਸੀਂ ਮੇਰੀ ਬਾਤ ਨਹੀਂ ਪੁੱਛਦੇ, ਤੁਸੀਂ ਆਉਂਦੇ ਨਹੀਂ। ਮੈਂ ਕਿਹਾ ਜਦੋਂ ਅਸੀਂ ਆਉਂਦੇ ਉਦੋਂ ਸ਼ਰਾਬੀ ਘਰ ਹੁੰਦਾ, ਸਾਡੇ ਗਲ ਪੈ ਜਾਂਦਾ, ਕਿੱਧਰ ਆਏ ਆ, ਕੀ ਕਰੀਏ? ਮੈਂ ਕਿਹਾ ਅਸੀਂ ਹੁਣ
ਮਹਾਰਾਜ ਗਾੜੀ ਹੱਥ ਜੋੜੀਏ, ਮਹਾਰਾਜ ਗਾੜੀ, ਮਾਲਕਾ ਉਹਨੂੰ ਮੱਤ ਪਾ ਦੇ, ਉਹਨੂੰ ਸਮਝ ਆ ਜੇ ਵੀ ਮੈਂ ਆਹ ਨਸ਼ਾ ਹੀ ਛੱਡਦਾ ਵੀ ਮੇਰਾ ਘਰ ਬਰਬਾਦ ਹੋ ਜਾਊਗਾ।
ਹੁਣ ਜਾਣਾ ਵਾ, ਚੱਲੀਏ ਕਿਸੇ ਦਿਨ ਹੋ ਕੇ ਆਈਏ।
ਹੁਣ ਤੇ ਹਨੇਰਾ ਹੋ ਗਿਆ, ਫਿਰ ਚੱਲ ਜਾਂਗੇ ਕਿਸੇ ਦਿਨ ਹੁਣ।
ਆਹੋ, ਹੋ ਕੇ ਆਉਂਦੇ ਆ।
ਓ ਯੋ ਸਾਡੀ ਧੀ ਇੰਨੀ ਦੁਖੀ, ਅਸੀਂ ਵੇਖਦੇ ਸੋਨੇ ਦੀਆਂ ਥਾਲੀਆਂ ਰੋਟੀਆਂ ਖਾਣ ਡਏ ਆ ਤੇ ਉਹ ਕੁੜੀ ਸਾਡੀ ਪਤਾ ਨਹੀਂ ਕਿੱਦਾਂ ਦਿਨ
ਉਹ ਲਹੂਆਂ ਦੇ ਘੁੱਟ, ਉਹ ਲਹੂਆਂ ਦੇ ਘੁੱਟ ਡਈ ਉਹ ਖਾਣ ਰੋਟੀਆਂ।
ਮੈਂ ਕਿਹਾ ਕਹਿੰਦੀ ਹੋਣੀ ਆ, ਮੇਰੇ ਮਾਂ ਪਿਓ ਨੇ ਮੇਰਾ ਤਾਂ ਜੀਂਦੇ ਜੀ ਗਲਾ ਘੁੱਟ ਦਿੱਤਾ।
ਦੱਸ ਲਈਆਂ ਮਾਂ ਨੂੰ ਗੱਲਾਂ?
ਦੱਸਣੀਆਂ ਹੀ ਆ, ਤੁਸੀਂ ਤੇ ਮੇਰੀ ਸੁਣਨੀ ਨਹੀਂ ਆ, ਤੇ ਮਾਂ ਨੂੰ ਦੱਸਣੀ ਆ ਜਿੰਨੇ ਸੁਣਨੀ ਆ।
ਸੁਣਨੀ ਨਹੀਂ ਕਿ ਕੀ ਨਹੀਂ ਤੇਰੀ ਸੁਣੀ? ਮਾਂ ਤੇਰੀ ਸਾਡੇ ਤੇ ਜੱਜ ਨਹੀਂ ਲੱਗੀ। ਦੱਸ ਲਾ ਤੂੰ ਜਿਹੜੀਆਂ ਦੱਸਣੀਆਂ ਵਾ, ਸਾਨੂੰ ਨਹੀਂ ਕੋਈ ਪਰਵਾਹ ਹੈਗੀ ਵੀ ਸਾਨੂੰ ਪਰਵਾਹ ਵਾ ਉਹਦੀ।
ਜੱਜ ਨਹੀਂ ਲੱਗੀ ਹੈਗੀ ਇਹ, ਪਰ ਮੈਂ ਦੱਸ ਤੇ ਸਕਦੀ ਹਾਂ ਨਾ, ਘੱਟੋ ਘੱਟ ਮੇਰਾ ਤੇ ਦਿਲ ਹੌਲਾ ਹੋ ਜਾਂਦਾ ਨਾ ਜਦੋਂ ਫਿਰ ਮੈਂ ਨਾਲ ਗੱਲ ਕਰ ਲੈਂਦੀ ਆ।
ਕਰਦੀ ਰਹੋ ਦਿਲ ਹੌਲਾ, ਤੇਰਾ ਦਿਲ ਇਸ ਤਰ੍ਹਾਂ ਹੀ ਰਹਿਣਾ ਵਾ। ਹਰ ਗੱਲੇ ਮੁੰਡੇ ਦਾ ਨਾਂ, ਹਰ ਗੱਲੇ ਮੁੰਡੇ ਨੂੰ, ਹਰ ਗੱਲੇ ਮੁੰਡੇ ਨੂੰ। ਹੱਦ ਕਰ ਦਿੱਤੀ ਆ ਤੂੰ, ਬਦਨਾਮ ਕਰਕੇ ਰੱਖ ਦਿੱਤਾ ਵਾ ਤੂੰ ਤੇ ਆਸੇ ਪਾਸੇ ਵੀ ਬਦਨਾਮ ਕਰਤਾ, ਹੁਣ ਰਹਿੰਦਾ ਖੁੰਦਾ ਪੇਕੇ ਕਰ ਦੇ।
ਤੇ ਜਦੋਂ ਕਰਦਾ ਹੀ ਏਦਾਂ ਤੇ ਮੈਂ ਕੀ ਕਰਾਂ?
ਕਰਦਾ ਵਾ, ਕੀ ਕਰਦਾ ਵਾ ਉਹ? ਕੀ ਤੈਨੂੰ ਆਂਹਦਾ?
ਤੇ ਪੀਂਦਾ ਆ, ਦਿਨੇ ਤੇ ਪੀਤੀ ਹੁੰਦੀ ਆ ਉਹਨੇ।
ਤੈਨੂੰ ਪੀਤੀ ਦੀਂਹਦੀ, ਸਾਨੂੰ ਤੇ ਦਿਖਦੀ ਨਹੀਂ ਗੀ।
ਤੁਹਾਨੂੰ ਕਿੱਥੇ ਦਿਸਣੀ ਆ, ਕਿਸਮਤ ਤਾਂ ਮੇਰੀ ਮਾੜੀ ਹੋਈ ਆ। ਮਾਵਾਂ ਨੂੰ ਕਿੱਥੇ ਦਿਸਦਾ ਵਾ ਵੀ ਸਾਡਾ ਨਿਆਣਾ ਸ਼ਰਾਬੀ ਤੇ ਉਹ ਤੇ ਆ। ਜਿਹਨੇ ਸਾਰੀ ਉਮਰ ਸੰਤਾਪ ਭੋਗਣਾ ਉਹਨੂੰ ਪਤਾ ਹੁੰਦਾ ਵਾ।